ਸਤਿ ਸ੍ਰੀ ਅਕਾਲ ਜੀ ਸਾਰਿਆਂ ਤੋਂ। 2 ਕੁ ਮਹੀਨੇ ਦੇ ਏੜ ਗੇੜ ਪਹਿਲਾਂ ਆਪਾਂ ਵੀਡੀਓ ਪਾਈ ਸੀ ਘਰੇਲੂ ਬਗੀਚੀ ਦੀਆਂ ਦੋ ਤਿੰਨ, ਕਿਹੜੀ ਕਿਹੜੀਆਂ ਸਬਜ਼ੀਆਂ ਲਗਾਉਣੀਆਂ ਚਾਹੀਦੀਆਂ ਤੇ ਕਿੱਦਾਂ ਲਗਾਉਣੀਆਂ ਚਾਹੀਦੀਆਂ। ਤੇ ਆਪਣੀ ਮੂਲੀ ਉਸ ਵਿੱਚੋਂ, ਤੇ ਪਹਿਲਾ ਨੰਬਰ ਮੂਲੀ ਹੋ ਗਈ, ਦੂਜਾ ਨੰਬਰ ਆਪਣੇ ਗੋਭੀ ਹੋ ਗਈ ਤੇ ਇਹ ਵੀ ਫੁੱਲ ਕਾਮਯਾਬ ਆ। ਤੇ ਤੀਜਾ ਨੰਬਰ ਆਪਣੇ ਆ ਗਈ ਪੱਤਾ ਗੋਭੀ, ਇਹ ਵੀ ਪੂਰੀ ਕਾਮਯਾਬ ਆ। ਤੇ ਹਜੇ ਚੱਲੂਗੀ ਤਕਰੀਬਨ 15 ਕੁ ਦਿਨ ਤੱਕ ਚੱਲੂਗੀ ਗੋਭੀ, ਮੂਲੀ ਆਪਣੀ ਚੱਲਦੀ ਹੈ। ਤੇ ਤਕਰੀਬਨ ਉਦੋਂ ਆਪਾਂ ਦੱਸਿਆ ਸੀ ਵੀਡੀਓ ਵਿੱਚ ਵੀ 40 ਤੋਂ 45 ਦਿਨ 'ਚ ਸਬਜ਼ੀ ਚੱਲਣੀ ਚਾਹੀਦੀ ਆ, ਪਰ ਕੁਛ ਮੌਸਮ ਖਰਾਬ ਹੋਣ ਕਾਰਨ, ਗਲੇਮਾਰੀ ਪੈਣ ਕਾਰਨ ਆਪਣੀ ਥੋੜ੍ਹੀ ਜਿਹੀ ਘਰੇਲੂ ਬਗੀਚੀ ਜਿਹੜੀ ਆ 15 ਤੋਂ 18 ਦਿਨ ਲੇਟ ਹੋ ਗਈ ਤੇ ਤਕਰੀਬਨ 2 ਮਹੀਨੇ ਹੋ ਗਏ, ਹੁਣ ਥੋੜ੍ਹੀ ਥੋੜ੍ਹੀ ਚੱਲਣ ਲੱਗ ਪਈ ਆਪਣੀ। ਤੇ ਕਰੇਲਾ ਤਾਂ ਹਜੇ ਨਹੀਂ ਚੱਲਿਆ, ਛੋਟਾ ਛੋਟਾ ਲੱਗਿਆ। ਤੇ ਆਹ ਆਪਣੀ ਪਾਲਕ ਸੀ ਤੇ ਆਪਾਂ ਦੋ ਇਹਦੇ ਵਾਢਾਂ ਵੱਢ ਲਈਆਂ ਤੇ ਹੁਣ ਇਹ ਖਤਮ ਹੋ ਗਿਆ, ਆਪਾਂ ਫਿਰ ਦੁਬਾਰਾ ਬੀਜ ਦਿਆਂਗੇ। ਆਪਾਂ ਤੋਂ ਹਾਈਬ੍ਰਿਡ ਸੀਡ ਨਹੀਂ ਸੀ ਲਿਆ ਹੋਇਆ ਪਾਲਕ ਦਾ, ਦੇਸੀ ਲਗਾਈ ਸੀ। ਜੇ ਹਾਈਬ੍ਰਿਡ ਲਗਾਈ ਹੁੰਦੀ ਤਾਂ ਆਪਣੇ ਇਹ 'ਤੇ 5 ਤੋਂ 6 ਲੌ ਚੱਲ ਜਾਣੀ ਸੀ ਗਰਮੀਆਂ ਦੇ। ਤੇ ਗਰਮੀਆਂ 'ਚ ਇਹ ਦੇਸੀ ਇੰਨੀ ਨਹੀਂ ਕਾਮਯਾਬ ਹੁੰਦੀ ਪਾਲਕ, ਇਸ ਕਰਕੇ। ਤੇ ਆਪਣੇ ਕਰੇਲੇ ਆ, ਕਰੇਲੇ ਵੀ ਆਪਣੇ ਲੱਗਣ ਲੱਗ ਪਏ ਵਧੀਆ ਤਰੀਕੇ ਨਾਲ। ਤੇ ਹੁਣ ਅਗਲੀ ਵੀਡੀਓ ਆਪਾਂ ਇੱਕ ਅੱਧੇ ਦਿਨ 'ਚ ਹੋਰ ਅਪਲੋਡ ਕਰਾਂਗੇ ਵੀ ਇਹਨਾਂ 'ਚ ਜਿਹੜੀਆਂ ਸਮੱਸਿਆ ਆਉਣ ਵਾਲੀਆਂ ਉਸ ਵਿੱਚ ਆਪਾਂ ਕਿੱਦਾਂ ਬਚਾਅ ਕਰ ਸਕਦੇ ਹਾਂ, ਜਿਹੜੀਆਂ ਆਉਣ ਵਾਲੇ ਕੀੜਿਆਂ ਤੋਂ ਇਸ ਨੂੰ ਕਿੱਦਾਂ ਬਚਾ ਸਕਦੇ ਹਾਂ। ਤਕਰੀਬਨ ਆਪਾਂ ਇਸ ਉੱਪਰ 19-19 ਦੀ ਸਪਰੇਅ ਹੀ ਕਰਨੀ ਆ ਗਰੋਥ ਲਈ। ਹਜੇ ਤੱਕ 19-19 ਤਕਰੀਬਨ ਹਫ਼ਤੇ 10 ਦਿਨੀ ਆਪਾਂ ਸਪਰੇਅ ਕਰ ਸਕਦੇ ਹਾਂ, 10 ਦਿਨ ਬਾਅਦ ਇੱਕ। ਤੇ ਬਾਕੀ ਜੇ ਕੋਈ ਫੰਗਸ ਦੀ ਸਮੱਸਿਆ ਆਵੇ ਤਾਂ ਇੱਕ ਆਪਾਂ ਉਹ ਸਪਰੇਅ ਲੈ ਸਕਦੇ ਹਾਂ ਹਲਕੀ ਜਿਹੀ ਫੰਗੀਸਾਈਡ। ਤੇ ਆਪਣੀ ਆ ਗਈ ਭਿੰਡੀ, ਇਹ ਵੀ ਵਧੀਆ ਤਰੀਕੇ ਨਾਲ ਕਾਮਯਾਬ ਆ। ਤੇ ਤਕਰੀਬਨ ਇਹ ਥੋੜ੍ਹੀ ਆਪਾਂ ਲੇਟ ਲਗਾਈ ਸੀਗੀ ਤੇ ਪਹਿਲੀਆਂ ਉੱਪਰ ਮੀਂਹ ਪੈ ਗਿਆ ਸੀ, ਪਹਿਲੀਆਂ ਖਰਾਬ ਹੋ ਗਈਆਂ ਸੀ ਤੇ ਇਹ ਦੁਬਾਰਾ ਲਗਾਈ ਸੀ। ਤਕਰੀਬਨ ਇਹ 20 ਫਰਵਰੀ ਤੋਂ ਬਾਅਦ ਵਿੱਚ ਲਗਾਈ ਸੀ ਭਿੰਡੀ। ਤੇ ਅੱਗੇ ਆਪਣੇ ਆ ਗਏ ਰਵਾਂ, ਚੌਲਾ ਫਲੀ ਤੇ ਉਹ ਆਪਾਂ ਘੀਆ ਕੱਦੂ ਦੀਆਂ ਵੇਲਾਂ ਅੱਗੇ ਕੰਧ ਉੱਪਰ ਚਾੜ੍ਹੀਆਂ ਹੋਈਆਂ। ਤੇ ਇੱਕ ਆਪਾਂ ਘੀਆ ਕੱਦੂ ਹੋਰ ਤਰੀਕੇ ਨਾਲ ਵੀ ਲਗਾਇਆ, ਉਹਦੀਆਂ ਵੀ ਆਪਾਂ ਵੀਡੀਓ ਪਾਵਾਂਗੇ, ਜਿਹੜੀ ਕਿ ਟੋਏ ਕੱਢ ਕੇ ਲਗਾਇਆ, ਉਹਦੀ ਆਪਾਂ ਵੀਡੀਓ ਵੱਖਰੀ ਪਾਵਾਂਗੇ ਤੇ ਉਹ ਵੀ ਤਰੀਕਾ ਬਹੁਤ ਵਧੀਆ। ਤੇ ਆਹ ਆਪਣੇ ਹੈਗੇ ਆ ਗਏ ਖੀਰੇ। ਖੀਰੇ 'ਚ ਆਪਣੇ ਚੱਲਦਿਆਂ ਨੂੰ ਘੱਟੋ ਘੱਟ ਵੀ 15 ਦਿਨ ਤੋਂ ਉੱਪਰ ਹੋ ਗਿਆ। ਖੀਰੇ ਬਹੁਤ ਛੇਤੀ ਸ਼ੁਰੂ ਹੋ ਜਾਂਦੇ ਲੱਗਣੇ। ਤੇ ਸ਼ਿਮਲਾ ਮਿਰਚਾਂ ਵੀ ਬਿਰਲੀ ਬਿਰਲੀ ਆਪਣੀ ਚੱਲਦੀ ਆ, ਥੋੜ੍ਹੀ ਥੋੜ੍ਹੀ ਹਜੇ ਤੋੜਦੇ ਹਾਂ ਹਜੇ, ਆਹ ਤਾਂ ਬਾਹਲੀ ਛੋਟੀ ਆ। ਬਾਕੀ ਆਪਾਂ ਹੁਣ ਤੱਕ ਇਹਨਾਂ ਬੂਟਿਆਂ ਤੋਂ ਆਪਾਂ ਸ਼ਿਮਲਾ ਮਿਰਚਾਂ 2 ਤੋਂ 2.5 ਕਿੱਲੋ ਆਪਾਂ ਤੋੜ ਲਈਆਂ। ਬਾਕੀ ਇਸ ਵਿੱਚ ਹੁਣ ਤੱਕ ਤਾਂ ਆਪਾਂ ਨੂੰ ਕੋਈ ਸਮੱਸਿਆ ਨਹੀਂ ਆਈ, ਨਾ ਆਉਣ ਦੀ ਜ਼ਰੂਰਤ ਹੈ, ਕਿਉਂਕਿ ਜਿੰਨੀ ਆਪਾਂ ਵਧੀਆ ਜ਼ਮੀਨ ਦੀ ਤਿਆਰੀ ਕੀਤੀ, ਜਿੰਨੀ ਆਪਾਂ ਖਾਦ ਖੁਰਾਕ ਪਾਈ ਆ, ਇਹਦੇ ਵਿੱਚ ਕੋਈ ਸਮੱਸਿਆ ਆਉਣੀ ਨਹੀਂ ਚਾਹੀਦੀ। ਸ਼ਿਮਲਾ ਮਿਰਚਾਂ ਦੇਖ ਲਓ, ਦੇਖ ਸਕਦੇ ਤੁਸੀਂ, ਸਾਈਜ਼ ਵਧੀਆ ਬਣੀ ਜਾਂਦਾ ਆਪਣਾ। ਆਪਾਂ ਤੇ ਇਹਨੂੰ ਛੋਟੀ ਛੋਟੀ ਤੋੜੀ ਜਾਣੀ ਸ਼ਿਮਲਾ ਮਿਰਚ। ਤੇ ਹੁਣ ਅੱਗੇ ਅਗਲੀ ਵੀਡੀਓ ਪਾਵਾਂਗੇ, ਬਹੁਤ ਵੱਡਾ ਸਾਈਜ਼ ਲੈ ਜਾਂਦੀ ਸ਼ਿਮਲਾ ਮਿਰਚ। ਤੇ ਹੋਰ ਟਮਾਟਰ ਤੁਸੀਂ ਦੇਖ ਸਕਦੇ ਆਪਣੀ ਕੁਆਲਿਟੀ ਟਮਾਟਰ ਦੀ।
ਤੇ ਬਾਕੀ ਆਪਾਂ ਜ਼ਮੀਨ ਦੀ ਵਧੀਆ ਤਰੀਕੇ ਨਾਲ ਤਿਆਰੀ ਕੀਤੀ ਹੈ, ਵਧੀਆ ਫਰਟੀਲਾਈਜ਼ਰ ਪਾਇਆ ਹੋਵੇ, ਰੂੜੀ ਦੱਬ ਕੇ ਪਾਈ ਹੋਵੇ ਤੇ ਸਮੱਸਿਆ ਹੀ ਨਹੀਂ ਆਉਂਦੀ ਘਰੇਲੂ ਬਗੀਚੀ 'ਚ ਕੋਈ ਵੀ। ਤੇ ਆਹ ਆਪਣੇ ਤਕਰੀਬਨ ਪੈਸਟੀਸਾਈਡ ਫਰੀ, ਆਪਾਂ ਕੋਈ ਪੈਸਟੀਸਾਈਡ ਇਸ ਉੱਪਰ ਨਹੀਂ ਕੀਤਾ ਹੈਗਾ ਖਾਸ। ਇੱਕ ਆਪਾਂ ਤੇਲੇ ਦੀ ਸਪਰੇਅ ਕੀਤੀ ਹੋਵੇ ਬਿਰਲੀ ਬਿਰਲੀ ਚੀਜ਼ਾਂ 'ਤੇ ਜਿਹਨਾਂ ਨੂੰ ਜ਼ਿਆਦਾ ਪਿਆ ਹੋਇਆ ਸੀ, ਸ਼ਿਮਲਾ ਮਿਰਚਾਂ ਨੂੰ ਪਿਆ ਸੀ ਤੇਲਾ, ਉਸ ਨੂੰ ਇੱਕ ਸਪਰੇਅ ਦੀ ਲੋੜ ਪਈ ਸੀ ਤੇਲੇ ਦੀ, ਉਹ ਵੀ ਆਪਾਂ ਹਲਕੀ ਜਿਹੀ ਅਕਟਾਰਾ ਦੀ ਸਪਰੇਅ ਕੀਤੀ ਸੀ। ਬਾਕੀ ਆਪਾਂ ਕੋਈ ਇਸ ਵਿੱਚ ਪੈਸਟੀਸਾਈਡ ਨਹੀਂ ਕੀਤਾ। ਟਮਾਟਰਾਂ 'ਤੇ ਬਿਲਕੁਲ ਨਹੀਂ ਵਰਤਿਆ ਆਪਾਂ। ਤੇ ਬਾਕੀ ਆਹ ਸ਼ਿਮਲਾ ਮਿਰਚ ਆਪਣੀ ਹਰੀ ਆ ਗਈ। ਤੇ ਬਾਕੀ ਆਪਣਾ ਦੂਜੀ ਰੰਗੀਨ ਕੈਪਸੀਕਮ ਲੱਗੀ ਹੋਈ ਹੈ, ਸ਼ਿਮਲਾ ਮਿਰਚ ਜਿਹੜੀ ਰੰਗਦਾਰ, ਉਹ ਦੂਜੀ ਆ। ਪਹਿਲਾਂ ਜਿਹੜੇ ਬੂਟੇ ਦਿਖਾਏ ਸੀ, ਹਜੇ ਆਪਾਂ ਉਹ ਵੀ ਤੋੜੀ ਜਾਂਦੇ ਕੱਚੀ, ਤੇ ਜੋ ਕਿ ਆਪਣੀ ਥੋੜ੍ਹੀ ਆ। ਤੇ ਆਹ ਖੀਰੇ ਦੇਖ ਸਕਦੇ ਤੁਸੀਂ, ਖੀਰੇ ਤਾਂ ਆਪਣੇ ਵਾਹਵਾ ਵਾਹਵਾ ਤੋੜੇ ਇਸ ਤੋਂ ਇਹਨਾਂ ਉੱਪਰੋਂ। ਤੇ ਆਪਣੀ ਹਰੀ ਮਿਰਚਾਂ ਆ ਗਈਆਂ। ਹਰੀਆਂ ਮਿਰਚਾਂ ਦੇ ਤਕਰੀਬਨ ਬੂਟੇ ਆਪਣੇ ਖਰਾਬ ਹੋ ਗਏ ਸੀ ਥੋੜ੍ਹੇ। ਤੇ ਆਹ ਤੁਸੀਂ ਦੇਖ ਸਕਦੇ ਖੀਰੇ ਦੀ ਕੁਆਲਿਟੀ ਐਂਡ ਨਾਲ ਹਰੀਆਂ ਮਿਰਚਾਂ ਦੇ ਬੂਟੇ ਥੋੜ੍ਹੇ ਖਰਾਬ ਹੋ ਗਏ ਸੀ। ਅੱਗੇ ਆਪਾਂ ਨੇ ਹਦਵਾਣੇ, ਤਰਬੂਜ ਇਹਨੂੰ ਕਹਿ ਦਿੰਦੇ ਆ, ਹਦਵਾਣਾ ਆਪਣੇ ਪੰਜਾਬੀ 'ਚ ਕਹਿ ਦਿੰਦੇ ਇਸ ਨੂੰ। ਤੇ ਇਹਦੀਆਂ ਵਧੀਆ ਤਰੀਕੇ ਨਾਲ ਵੇਲਾਂ ਗਰੋਥ ਕਰਦੀਆਂ, ਪਰ ਇਹ ਹਜੇ ਆਪਾਂ ਨਵੀਂ ਵਰਾਇਟੀ ਸੀ, ਇਹਦਾ ਹਜੇ ਕੋਈ ਆਪਾਂ ਕਿਹਾ ਨਹੀਂ ਜਾ ਸਕਦਾ ਕਦੋਂ ਲੱਗੂਗੇ। ਤੇ ਇਹ ਤਾਂ ਹਾਈਬ੍ਰਿਡ ਆ, ਇਹਦਾ ਹੁਣ ਕੁਛ ਕਿਹਾ ਨਹੀਂ ਜਾ ਸਕਦਾ। ਤੇ ਬਾਕੀ ਆਪਣੇ ਕਰੇਲੇ ਤਾਂ ਬਹੁਤ ਵਧੀਆ ਕਾਮਯਾਬ ਆ, ਤਕਰੀਬਨ ਆਪਣੇ ਇਹ 15 ਕੁ ਦਿਨਾਂ ਵਿੱਚ ਇਹ ਵੀ ਸ਼ੁਰੂ ਹੋ ਜਾਣਗੇ। ਤੇ ਬਾਕੀ ਅੱਗੇ ਆਪਣੀ ਆ ਗਈ ਸਟ੍ਰਾਬੇਰੀ, ਇਹ ਤਾਂ ਹੁਣ ਖਤਮ ਹੋਣ ਵਾਲੀ ਆ। ਕੀ ਇਹ ਵੀਡੀਓ ਸਿਰਫ ਦਿਖਾਉਣ ਵਾਸਤੇ ਸੀ ਆਪਾਂ ਨੂੰ ਵੀ ਆਪਣੀਆਂ ਜਿਹੜੀਆਂ ਸਬਜ਼ੀਆਂ ਆਪਾਂ ਲਗਾਈਆਂ ਸੀ ਵਧੀਆ ਕਾਮਯਾਬ ਹੋਈਆਂ ਸੀ, ਕਿਉਂਕਿ ਆਪਾਂ ਕਿਹਾ ਸੀ ਵੀ 45 ਦਿਨ ਤੇ ਸ਼ੁਰੂ ਹੋ ਜੂਗੀ, ਵੀ ਥੋੜ੍ਹੀ ਲੇਟ ਹੋ ਗਈ ਉਹ। ਤੇ ਬਾਕੀ ਆਪਾਂ ਅੱਗੇ ਵੀਡੀਓ ਪਾਵਾਂਗੇ ਇਹਨਾਂ ਨੂੰ ਕਿਹੜੀ ਕਿਹੜੀ ਸਮੱਸਿਆ ਆਉਂਦੀ, ਕਿੱਦਾਂ ਹੱਲ ਕਰਨਾ।